ਲਓ ਜੀ, ਆਪਾਂ ਗੰਗਾ ਨਗਰ ਮੇਲੇ ਦੇ ਉੱਤੇ ਪਹੁੰਚੇ ਹੋਏ ਆਂਗੇ ਤੇ ਪਹਿਲਾਂ ਤੁਹਾਨੂੰ ਡੌਗ ਦਿਖਾਉਣੇ ਆ ਉਰੇ। ਆਹ ਦੇਖੋ ਵੀ, ਮੁਰਗੇ ਵੀ ਨੇ।
ਪਾਣੀ ਮੇਰੇ ਵੇ।
ਤੇ ਸਾਰੇ ਸੇਲ ਖਾਤਰ ਹੀ ਨੇ ਬਈ। ਆਹ ਦੇਸੀ ਆ ਗਏ ਇੱਧਰ ਤੇ ਬਾਕੀ ਇੱਧਰ ਤੋਤੇ ਆ ਗਏ ਵੀ ਅਲੱਗ-ਅਲੱਗ ਤਰ੍ਹਾਂ ਦੇ। ਤੇ ਬਾਕੀ ਅੰਦਰ ਚੱਲਦੇ ਆਂ ਵੀ ਕਿਰਾਂ ਆਪਾਂ ਤੁਹਾਨੂੰ ਨਾ ਅੰਦਰ ਜਾ ਕੇ ਦਿਖਾਉਣੇ ਆ ਵੀ ਕੀ ਮਾਹੌਲ ਆ ਰਿੰਗਾਂ ਦਾ।
ਮਲਟੀ ਕਲਰ ਆਤੇ हैं ना इनमें।
ਨੱਕਾ ਕਬੂਤਰ ਆ ਗਿਆ। ਆਹ ਦੇਖੋ ਬਲੈਕ ਕਿੰਨਾ ਸੋਹਣਾ ਬਈ ਨੱਕਾ ਕਬੂਤਰ।
ये अठारह हजार।
ਤੇ ਆ ਨੀਚੇ ਆਪਣੇ ਸਿੰਪਲ ਆ ਗਏ। ਤੇ ਆਹ ਡੌਗ ਦੇਖੋ ਬਈ ਕਿੰਨੇ ਪਿਆਰੇ ਆ।
नीचे पकड़ो ना ऐसे।
ਬਜੀ ਸੁੱਤਾ ਪਿਆ ਬਜੀ। ਆਹ ਰੈਬਿਟ ਆ ਗਿਆ।
ऐसे हाथ। ये ना
ਇਹ ਪੂਰੀ ਮਾਰਕੀਟ ਲੱਗੀ ਹੋਈ ਆ ਬਈ ਗੰਗਾ ਨਗਰ ਹਨਾ, ਕਪਾਰ ਮੇਲੇ ਦੇ ਸਾਹਮਣੇ ਰੋਡ ਦੇ ਉੱਤੇ।
ये डबल कोट में आते हैं।
ਤੇ ਆਹ ਦੇਖੋ
यार लेके तो जाना है मेरे को।
ਲਓ ਜੀ, ਇੱਧਰ ਗੇਟ ਆ ਗਿਆ ਬਈ ਕਪਾਰ ਮੇਲੇ ਦਾ ਤੇ ਕਿਸਾਨ ਮੇਲਾ ਤੇ ਡੈਰੀ ਫਾਰਮਿੰਗ ਮੇਲਾ ਸਾਰਾ ਇਹ ਮੰਨ ਕੇ ਚੱਲੋ ਇਕੱਠਾ ਹੀ ਆ। ਤੇ ਬਾਕੀ ਅੰਦਰ ਜਾ ਕੇ ਦਿਖਾਉਣੇ ਆਪਾਂ ਵੀ ਇਹਦੇ ਵਿੱਚ ਕੀ ਮਾਹੌਲ ਚੱਲ ਰਿਹਾ ਹੈਗਾ ਤੇ ਰਿੰਗਾਂ ਦੇ ਵਿੱਚ ਕਿਹੜੇ ਕਿਹੜੇ ਜਾਨਵਰਾਂ ਦੇ ਮੈਚ ਹੋ ਰਹੇ ਨੇਗੇ। ਤੇ ਅੱਜ ਬਈ ਦੂਜਾ ਦਿਨ ਆ, ਕੱਲ ਪਹਿਲਾ ਦਿਨ ਸੀ ਤੇ ਕੱਲ ਤਾਂ ਬੱਕਰੀਆਂ ਦਾ ਹੀ ਸੀਗਾ ਸਿਰਫ, ਤੇ ਅੱਜ ਦੂਜਾ ਦਿਨ, ਅੱਜ ਝੋਟੀਆਂ ਦਾ ਤੇ ਉਹਦਾ ਗਾਵਾਂ ਦਾ ਬੱਸੀਆਂ ਦਾ ਹੋਣਾਗਾ, ਦੋ ਦੰਦ ਦਾ, ਚਾਰ ਦੰਦ ਦਾ, ਤੇ ਉਹ ਦਿਖਾਉਣੇ ਆ ਜਾ ਕੇ। ਰਸ਼ ਬਹੁਤ ਆ ਬਈ ਮੇਲੇ ਦੇ ਵਿੱਚ। ਲਓ ਜੀ, ਦੂਜਾ ਮੇਲਾ ਬਈ ਇਹ ਤੇ ਕਪਾਰ ਮੇਲਾ ਬਈ, ਕਿਸਾਨ ਮੇਲਾ ਤੇ ਡੈਰੀ ਮੇਲਾ ਆ ਗਿਆ। ਤੇ ਆਹ ਦੇਖੋ ਬਈ, ਅੱਜ ਤਾਂ ਮਾਰਵਾੜੀ ਘੋੜੀਆਂ ਵੀ ਆਈਆਂ ਨੇ ਮੇਲੇ ਦੇ ਵਿੱਚ।
देखो अच्छा इधर।
ਤੇ ਸਟਾਰਟਿੰਗ ਦੇ ਵਿੱਚ ਹੀ ਮਿਲ ਗਈ ਬਈ ਘੋੜੀ। ਰਾਜਸਥਾਨ ਦੇ ਵਿੱਚ ਘੋੜੇ ਨੇ ਬਈ। ਆਹ ਚੈੱਕ ਕਰੋ ਬਈ ਕਿੰਨਾ ਬਿਊਟੀ ਆ ਹਨਾ, ਬਿਊਟੀ ਦੇਖੋ। ਤੇ ਐਂਟਰ ਹੋਣ ਦੇ ਸਾਰ ਹੀ ਬਈ ਆਪਾਂ ਨੂੰ ਮਿਲ ਗਏ ਨੇਗੇ ਸਟਾਰਟਿੰਗ ਦੇ ਵਿੱਚ।
ਲੋ ਆ ਵੀ ਦਿਖਾ ਦਿੰਦੇ ਆ ਬਈ ਤੁਹਾਨੂੰ ਬੈਕ ਤੋਂ ਆਪਾਂ ਹਨਾ। ਤੇ ਬਾਕੀ ਅੰਦਰ ਦਿਖਾਉਣੇ ਆ ਬਈ ਸਾਰਾ ਮੇਲਾ ਆਪਾਂ ਤੁਹਾਨੂੰ। ਸੋਲਰ ਸਿਸਟਮ ਵਾਲੇ ਵੀਰਾਂ ਨੇ ਵੀ ਬਈ ਇੱਥੇ ਉਹ ਲਾਏ ਨੇ, ਕਿਉਂਕਿ ਇਹ ਕਿਸਾਨ ਮੇਲਾ ਵੀ ਆ ਤੇ ਉਹ ਵੀ ਨੌਲੇਜ ਦਿੰਦੇ ਨੇ ਵੀ ਸੋਲਰ ਵਾਲੀ ਮੋਟਰ ਕਿੰਨਾ ਕੁ ਪਾਣੀ ਕੱਢਦੀ ਆ ਤੇ ਕਿੰਨੇ ਚ ਲੱਗਦਾ ਹੈਗਾ ਪ੍ਰੋਜੈਕਟ ਸਾਰਾ ਇਹ। ਤੇ ਆਹ ਸਾਈਡ ਸਾਰੀਆਂ ਸਟਾਲਾਂ ਆ ਗਈਆਂ ਬਈ, Kpar national agri and dairy ਦੋਨੇ ਮਿਕਸ ਆ ਗਏ ਬਈ। ਖੇਤੀਬਾੜੀ ਮੇਲਾ ਵੀ ਵਿੱਚ ਹੀ ਆ ਤੇ ਪਸ਼ੂਆਂ ਦਾ ਵੀ ਆ। ਬਾਕੀ ਅੱਗੇ ਰਿੰਗਾਂ ਬਣੀਆਂ ਹੋਈਆਂ ਨੇ, ਅੱਗੇ ਵੀ ਜਾ ਕੇ ਦਿਖਾਉਣੇ ਆ ਤੁਹਾਨੂੰ। ਤੇ ਆਹ ਦੇਖੋ ਬਈ, ਆਹ ਸੋਲਰ ਮੋਟਰ ਚੱਲ ਰਹੀ ਆ ਇੱਧਰ, ਆਹ ਸੋਲਰ ਤੇ ਆ ਬਈ ਆਹ ਮੋਟਰ। ਇਹ ਤਾਂ ਹੁਣ ਆਪਣੇ ਵੀ ਬਹੁਤ ਲੱਗਣ ਲੱਗ ਗਏ ਸੋਲਰ ਤੇ, ਕਿਉਂਕਿ ਕਨੈਕਸ਼ਨ ਤਾਂ ਬਈ ਹੁਣ ਮਿਲਦੇ ਨਹੀਂ ਹੈਗੇ। ਤੇ ਬਾਕੀ ਇੱਧਰ ਦਿਖਾਉਣੇ ਆਗੇ ਕਿਰਾਂ ਤੁਹਾਨੂੰ ਸਾਰੀਆਂ। ਆਹ ਮਸ਼ੀਨਾਂ ਵੀ ਆਈਆਂ ਨੇ ਵੀ ਇੱਥੇ ਜਾਲ ਬਣਾਉਣ ਨੂੰ, ਜਿਵੇਂ ਆਪਾਂ ਆਪਣੇ ਖੇਤਾਂ ਦੇ ਵਿੱਚ ਬਾਰਡਰ ਮਾਰਨਾ ਹੋਵੇ ਸੁੰਨੇ ਪਸ਼ੂਆਂ ਤੋਂ ਹਨਾ। ਤੇ ਆਪਾਂ ਇਹਦੀ ਸ਼ਾਰਟ ਵੀਡੀਓ ਵੀ ਪਾਈ ਸੀਗੀ। ਇਹ ਜਿਵੇਂ ਬਈ ਬਾਗ ਹੁੰਦੇ ਨੇ ਹਨਾ ਆਪਣੇ ਕਿੰਨੂਆਂ ਦੇ, ਅਮਰੂਦਾਂ ਦੇ। ਆਹ ਦੇਖੋ ਬਈ, ਆਹ ਮਸ਼ੀਨ ਹੈ ਜਿਹੜੀ ਇਹ ਜਾਲ ਬਣਾਉਂਦੀ ਹੈਗੀ, ਚੌੜਾ ਜਾਲ ਨੈਟ, ਜਿਹੜਾ ਆਪਾਂ ਨੈਟ ਵੀ ਲਾ ਦਿੰਦੇ ਹੁੰਦੇ ਹੈਗੇ। ਇਹ 'ਚ ਚਾਰ ਰੋਲ ਲੱਗੇ ਹੋਏ ਨੇ ਬਈ, ਇੱਕ ਰੋਲ ਆਹ ਸੀਗਾ ਤੇ ਦੂਜਾ ਉਹ ਸਾਈਡ ਹੈ, ਤੇ ਦੋ ਬਈ ਇੱਕ ਸਾਈਡ ਆ ਗਏ ਤੇ ਦੋ ਦੂਜੀ ਸਾਈਡ ਆ ਗਏ। ਤੇ ਇੱਥੋਂ ਸਾਰੀ ਇਕੱਠੀ ਹੋ ਕੇ ਆਹ ਦੇਖੋ ਬਈ ਇੱਥੇ ਬਟਾ ਆਉਂਦਾ ਗਾ ਇਹਨੂੰ। ਤੇ ਉਰੇ ਜਿਹੜੀ ਇਹਦੇ ਆਹ ਸਾਈਡ ਸਟਾਲਾਂ ਆ ਗਈਆਂ ਬਾਈ ਸਾਰੀਆਂ। ਤੇ ਕੱਲ ਬਈ ਇੰਨਾ ਰਸ ਨਹੀਂ ਸੀਗਾ ਮੇਲੇ ਦੇ ਵਿੱਚ, ਤੇ ਅੱਜ ਬਹੁਤ ਜ਼ਿਆਦਾ ਰਸ ਆਗਾ। ਤੇ ਆਹ ਦੇਖੋ ਟਰੈਕਟਰ ਬਾਈ। ਤੇ ਆਪਾਂ ਕੇਰਾਂ ਬਈ ਹੁਣ ਅੰਦਰ ਚੱਲਦੇ ਆਂਗੇ। ਤੇ ਆਹ ਦੇਖੋ ਇੱਧਰ ਸਰਪੇ ਵਾਲੀਆਂ ਆਪਣੀਆਂ ਢੋਲੀਆਂ ਆ ਗਈਆਂ ਹਨਾ।
ਫਰਟੀਲਾਈਜ਼ਰ ਮਸ਼ੀਨਾਂ ਆ ਗਈਆਂ ਬਈ ਇਹ ਸਾਰੀਆਂ, ਤੇ ਉਹਦੀ ਸ਼ਾਪ ਆ ਗਈ। ਤੇ ਬਾਕੀ ਆ ਤਾਂ ਬਈ ਉਹ ਹੁੰਦੇ ਨੇਗੇ ਜਿਵੇਂ ਆਪਾਂ ਪਸ਼ੂਆਂ ਦਾ ਕੋਈ ਦੁੱਧ ਵਧਾਉਣ ਵਾਲਾ ਪ੍ਰੋਡਕਟ ਹੁੰਦਾ ਹੈ, ਕੋਈ ਪਸ਼ੂਆਂ ਦੇ ਵਿੱਚ ਆਰਡਰ ਕੁਆਲਿਟੀ ਸੋਹਣੀ ਕਰਨ ਵਾਲਾ ਹੁੰਦਾ, ਕੋਈ ਗੱਭਣ ਪਸ਼ੂਆਂ ਖਾਤਰ, ਤਾਜ਼ੀਆਂ ਖਾਤਰ, ਇਹ ਤਾਂ ਪ੍ਰੋਡਕਟ ਹੁੰਦੇ ਨੇਗੇ ਸਾਰੇ ਅੱਡੋ ਅੱਡ ਕੰਪਨੀਆਂ ਦੇ। ਤੇ ਆਪਾਂ ਹੁਣ ਬਾਹਲਾ ਟਾਈਮ ਵੇਸਟ ਨਹੀਂ ਕਰਦੇ, ਆਹ ਚੀਜ਼ ਘੈਂਟ ਸੀ, ਇਹ ਆਪਾਂ ਨੇ ਤੁਹਾਨੂੰ ਦਿਖਾਤੀ। ਤੇ ਹੁਣ ਆਪਾਂ ਅੰਦਰ ਯੂਨੀਕ ਦੀ ਯੂਨੀਕ ਚੀਜ਼ ਜਿਹੜੀ ਹੋਰ ਆਊਗੀ ਉਹ ਦਿਖਾਉਣੇ ਆ, ਤੇ ਰਿੰਗਾਂ ਕਣੀ ਚੱਲਦੇ ਆ। ਅਸਲ ਆਹੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਰਿੰਗਾਂ ਵੀ ਦਿਖਾ ਦਾਂਗੇ।
एक बार लेना दस साल चलेगा। यहाँ एक क्या आएगा सेट के अंदर, दूसरा आइटम ये आएगा, तीसरा आइटम ये आएगा। इसमें काटना भिंडी, मिर्ची, बीन्स, फ्रांस बीन्स, जो मर्जी काटो, गाजर।
ਇਹ ਬਈ ਸਾਰੇ ਸਬਜ਼ੀ ਵਾਲੇ ਉਹ ਆ ਗਏ। ਆਹ ਟਰੈਕਟਰ ਦੇਖੋ ਬਈ, ਛੋਟਾ ਟਰੈਕਟਰ। ਤੇ ਆਹ ਪਾਣੀ ਚੱਕਣ ਵਾਲੇ ਪੰਪ ਆ ਗਏ ਬਈ ਇੱਧਰ। ਆਪਣੇ ਤਾਂ ਸਾਈਡ ਹੀ ਦੇਖੇ ਹੁਣ ਆਪਾਂ ਨੇ, ਆਹ ਸਾਈਡ ਵੱਧ ਚੱਲਦੇ ਨੇਗੇ। ਆਹ ਦੇਖੋ, ਇਹਦੇ ਉੱਤੇ ਸਾਰਾ ਹੀ ਜਾਣਕਾਰੀ ਲਿਖੀ ਹੋਈ ਹੈਗੀ। ਤੇ ਆਹ ਸਾਈਡ ਟਾਇਰ ਆ ਗਏ ਬਈ ਸਾਰੇ ਟਰੈਕਟਰਾਂ ਦੇ, ਮਸ਼ੀਨਾਂ ਦੇ, ਟਰੈਕਟਰਾਂ ਦੇ ਟਾਇਰ ਆ ਗਏ। ਬੀ ਕੇ ਟੀ ਕੰਪਨੀ ਦੇ ਨੇ ਬਈ ਟਾਇਰ ਇਹ ਸਾਰੇ, ਸਾਰੇ ਸਾਈਜ਼ਾਂ ਦੇ ਵਿੱਚ ਨੇ। ਇੱਧਰ ਬਈ ਫੇਰ ਸੋਲਰ ਦੇ ਆ ਗਏ, ਸੋਲਰ ਸ਼ਾਪ ਆ ਗਈ। ਜਿਵੇਂ ਵੀ ਘਰਾਂ ਦੇ ਵਿੱਚ ਤੇ ਮੋਟਰਾਂ ਖੇਤਾਂ ਦੇ ਵਿੱਚ ਸੋਲਰ ਵਾਲੀਆਂ ਲਵਾਉਣੀਆਂ ਨੇ ਹਨਾ, ਉਹ ਸਾਰੀ ਜਾਣਕਾਰੀ ਦਿੰਦੇ ਨੇਗੇ ਬੈਟਰੀਆਂ ਵਗੈਰਾ ਦੀ। ਆ ਵੀ ਸੋਲਰ ਵਾਲਾ ਆ ਗਿਆ ਵੀ ਇੱਧਰ। ਕੰਪਿਊਟਰ ਕਰਾ ਤੇ ਰੂਟਾਵੀਟਰ ਆ ਗਏ ਬਈ ਆਹ ਸਾਈਡ ਆ ਦੇਖੋ ਤੁਸੀਂ। ਤੇ ਆਹ ਮਸ਼ੀਨਾਂ ਆ ਗਈਆਂ ਬਈ ਤੂੜੀ ਵਾਲੀਆਂ।
ਪਤਾ ਹੀ ਨਹੀਂ ਲੱਗਿਆ ਮੈਂ।
ਆਹ ਜਿਵੇਂ ਬਈ ਮੱਕੀ ਮੱਕੀ ਵਾਲੀ ਮਸ਼ੀਨ ਆ ਹਨਾ, ਮੱਕੀ ਚ ਲਾ ਲਓ, ਜਿਵੇਂ ਚਾਰ ਪਾਉਣੇ ਆ ਆਪਾਂ। ਤੇ ਆਹ ਮਸ਼ੀਨ ਚੈੱਕ ਕਰੋ ਬਈ ਤੁਸੀਂ, ਇਹ ਇੱਥੋਂ ਮੂਹਰੋਂ ਕੱਟਦੀ ਹੈਗੀ, ਇੱਥੋਂ ਕੱਟਦੀ ਆ ਇਹ। ਤੇ ਆਹ ਚੀਜ਼ ਹੈ ਜਿਹੜੀ ਇਹ ਬਈ ਪਿੱਛੇ ਉਹ ਟਰੋਲੀ ਹੈਗੀ ਪਿੱਛੇ, ਤੇ ਉਹਦੇ ਵਿੱਚ ਹਨਾ ਟੋਕਾ ਕਰਕੇ ਪਾਈ ਜਾਂਦੀ ਰਹਿੰਦੀ ਆ। ਆਹ ਕਿੰਨੂ ਵਾਲੀ ਮਸ਼ੀਨ ਆ ਗਈ ਬਈ ਇਹ, ਜਿਵੇਂ ਇੱਥੋਂ ਕਿੰਨੂ ਤੋੜ ਤੋੜ ਇਹਦੇ ਵਿੱਚ ਸਿੱਟੀ ਜਾਂਦੇ ਆ, ਤੇ ਇਹ ਤੋਂ ਬਾਅਦ ਉਹ ਇੱਧਰ ਦੀ ਸਾਫ਼ ਹੋ ਕੇ ਇੱਧਰ ਨਿਕਲੀ ਜਾਂਦੇ ਨੇ। ਤੇ ਇਹ ਕਿੰਨੂ ਵਾਲਾ ਟਰੱਕ ਆ ਗਿਆ ਬਈ। ਤੇ ਬਾਕੀ ਰਿੰਗਾਂ ਦੇ ਵਿੱਚ ਦੇਖਦੇ ਹਾਂ ਹੁਣ ਕੀ ਮਾਹੌਲ ਆ। ਆਹ ਦੇਖੋ ਤੁਸੀਂ, ਆ ਇੱਧਰ ਰਿੰਗਾਂ ਨਹੀਂ ਆ ਬਈ, ਉਹ ਸਾਹੀਵਾਲ ਜਾ ਰਹੀਆਂ ਨੇਗੀਆਂ, ਸਾਹੀਵਾਲ ਬੱਸੀਆਂ। ਇਹਨਾਂ ਦੇ ਮੁਕਾਬਲੇ ਹੋਣਗੇ ਹੁਣ, ਆਪਾਂ ਤੇ ਰਿੰਗਾਂ ਦੇ ਵਿੱਚ ਦਿਖਾਉਣੇ ਆਗੇ ਮੁਕਾਬਲੇ ਵੀ ਕੀ ਮਾਹੌਲ ਚੱਲਦਾ। ਪਹਿਲਾਂ ਤਾਂ ਆਹ ਰਿੰਗ ਦੇ ਵਿੱਚ ਦੇਖਦੇ ਹਾਂ ਵੀ ਇਹਦੇ ਵਿੱਚ ਕੀ ਹੈਗਾ। ਨੀਲੀ ਰਾਵੀ ਦਾ ਵੀ ਇਹਦੇ ਵਿੱਚ ਮੁਕਾਬਲਾ। ਨੀਲੀ ਰਾਵੀ ਬਈ ਆਪਣੇ ਪੰਜਾਬ ਵਿੱਚ ਵੱਧ ਹੈਗੀ, ਹਰਿਆਣੇ ਦੇ ਵਿੱਚ ਵੀ ਨਹੀਂ ਸੀ ਇੰਨੀ, ਜਿਵੇਂ ਰਾਜਸਥਾਨ ਦੇ ਵਿੱਚ ਵੀ ਨਹੀਂ ਹੈਗੀ। ਇਹ ਨੀਲੀ ਰਾਵੀ ਕੱਟੀਆਂ ਦਾ ਹੈਗਾ। ਆ ਜਾਂਦੀ ਆ ਗਈ, ਦੇਖੋ ਇਹ ਵੀ ਪੰਜ ਸੱਤ ਹੀ ਨੇ ਬਈ ਗਿਣਵੀਆਂ ਆਈਆਂ। ਪਸ਼ੂ ਬਹੁਤ ਘੱਟ ਆਏ ਨੇ ਬਾਈ, ਮੌਸਮ ਵੀ ਖਰਾਬ ਹੋ ਗਿਆ ਸੀਗਾ। ਤੇ ਆ ਸਾਹੀਵਾਲ ਜਾਂਦੀਆਂ ਨੇ ਬਈ, ਇਹ ਮੈਨੂੰ ਲੱਗਦਾ ਦੂਜੀ ਰਿੰਗ ਦੇ ਵਿੱਚ ਹੋਣਗੀਆਂ, ਤੇ ਆਪਾਂ ਹੁਣ ਇਹਨਾਂ ਹੀ ਰਿੰਗ 'ਚ ਹੀ ਚੱਲਦੇ ਹਾਂ। ਇਹ ਅਗਰੈਸਿਵ ਵੀ ਹੁੰਦੀਆਂ ਨੇ ਬਈ ਥੋੜ੍ਹੀਆਂ ਜਿਹੀਆਂ, ਜਿਵੇਂ ਜਰਸੀ ਤੇ ਐਚ ਐਫ ਆਪਣੀ ਬਹੁਤ ਜ਼ਿਆਦਾ ਵਧੀਆ ਸੁਭਾਅ ਦੀ ਆ ਜਾਂਦੀ ਆ, ਤੇ ਇਹ ਤਾਂ ਅਗਰੈਸਿਵ ਹੁੰਦੀਆਂ ਨੇਗੀਆਂ ਬੱਸੀਆਂ। ਕੱਲ੍ਹ ਨੂੰ ਆ ਬਈ ਵੱਡੇ ਪਸ਼ੂਆਂ ਦਾ ਮੁਕਾਬਲਾ, ਤਾਂ ਅੱਜ ਤਾਂ ਬੱਸੀਆਂ ਦਾ ਤੇ ਇਹਨਾਂ ਦਾ ਹੀ ਚੱਲਦਾ ਗਾ। ਐਚ ਐਫ ਬੱਸੀਆਂ, ਜਰਸੀ ਬੱਸੀਆਂ, ਗਿਰ, ਸਾਹੀਵਾਲ।
ਤੇ ਬਾਹਰੋਂ ਵੀ ਆ ਚੁੱਕੇ ਨੇ ਬਈ। ਆਪਣਾ ਖੀਵਾ ਤੇ ਆਲੂ ਵਾਲਾ ਬਈ, ਜ਼ਿਲ੍ਹਾ ਮਾਨਸਾ, Chahal Dairy Farm channel search ਕਰ ਲਿਓ। ਤੇ ਇਹਦੇ ਵਿੱਚ ਚੱਲੀ ਜਾਂਦਾ ਬਈ, ਹੁਣ ਦੇਖਦੇ ਹਾਂ ਕਿਹੜੀਆਂ ਬੱਸੀਆਂ ਦਾ। ਸਾਹੀਵਾਲ ਦਾ ਬਈ ਇਧਰ
ਬੜਾ ਹੀ ਫਸਮਾ ਮੁਕਾਬਲਾ ਨੀਲੀ ਰਾਵੀ ਦਾ, ਖੀਰੀਆਂ ਦਾ।
ਆ ਬਰੀਡ ਬਹੁਤ ਜ਼ਿਆਦੇ ਆ ਬਈ ਇਧਰ।
ਬਹੁਤ ਹੀ ਸੋਹਣੇ ਜਾਨਵਰ ਪਹੁੰਚੇ ਹੈ।
ਇਹਨਾਂ ਦੇ ਵਿੱਚੋਂ ਤਿੰਨ ਦਿਖਾ ਦਾਂਗੇ ਤੁਹਾਨੂੰ ਵੀ ਕਿਹੜੀਆਂ ਹੁੰਦੀਆਂ ਨੇ ਪੋਜੀਸ਼ਨਾਂ। ਮੇਨ ਤਿੰਨ ਪੋਜੀਸ਼ਨਾਂ ਹੀ ਹੁੰਦੀਆਂ ਨੇ ਬਈ, ਉਹ ਦਿਖਾ ਦਾਂਗੇ ਤੁਹਾਨੂੰ ਕਿਹੜੀਆਂ ਹੁੰਦੀਆਂ। ਐਚ ਐਫ ਘੱਟ ਨੇ ਬਈ ਇੱਧਰ। ਇਹ ਬਰੀਡ ਆਪਣੇ ਪੰਜਾਬ 'ਚ ਐਚ ਐਫ ਹੋ ਗਈ, ਨੀਲੀ ਰਾਵੀ ਹੋ ਗਈ, ਇਹ ਆਪਣੇ ਪੰਜਾਬ ਦੇ ਵਿੱਚ ਹੀ ਬਹੁਤ ਜ਼ਿਆਦਾ ਆਉਂਦੀ ਆ। ਤੇ ਆ ਬਈ ਆਪਾਂ ਹੁਣ ਬੈਕ ਸਾਈਡ ਆ ਗਏ ਰਿੰਗਾਂ ਦੇ, ਤੇ ਇੱਥੇ ਨਾ ਵੀਰ ਆਪਦੇ ਪਸ਼ੂ ਹੁਣ ਬਾਹਰੇ ਕੱਢੀ ਜਾਂਦੇ ਨੇ, ਤੇ ਜਿਨ੍ਹਾਂ ਦਾ ਰਿੰਗਾਂ ਦੇ ਵਿੱਚ ਮੁਕਾਬਲਾ ਉਹਨਾਂ ਨੂੰ ਤਿਆਰ ਕਰੀ ਜਾਂਦੇ ਨੇ ਰਿੰਗਾਂ ਦੇ ਵਿੱਚ ਲਿਆਉਣ ਨੂੰ। ਤੇ ਆਹ ਦੇਖੋ ਤੁਸੀਂ ਇੱਧਰ ਝੋਟਾ ਖੜਾ ਹੈਗਾ ਮੂਰਾ ਦਾ, ਇਹਨਾਂ ਦੇ ਮੁਕਾਬਲੇ ਕੱਲ ਨੂੰ ਹੋਣਗੇ। ਤੇ ਇੱਧਰ ਅੱਜ ਤਾਂ ਬਈ ਆਹ ਬੱਸੀਆਂ ਦੇ ਮੁਕਾਬਲੇ ਨੇਗੇ, ਤੇ ਇਹ ਵੀਰ ਸਾਰੇ ਹੁਣ ਰੈਡੀ ਕਰੀ ਜਾਂਦੇ ਨੇ, ਤੇ ਫੇਰ ਰਿੰਗ 'ਚ ਜਾਣਗੀਆਂ, ਫੇਰ ਦਿਖਾਵਾਂਗੇ ਆਪਾਂ ਤੁਹਾਨੂੰ ਇਹ। ਤੇ ਆਹ ਦੇਖੋ ਬਈ, ਆਹ ਹਰਿਆਣੇ ਦੇ ਵਿੱਚ ਨਸਲ ਬਹੁਤ ਜ਼ਿਆਦਾ ਆ, ਗਿਰ ਨਸਲ ਆ ਗਈ ਇਹ। ਆਹ ਕਰੋ ਚੈੱਕ ਦੇ ਗਿਰ ਬਈ, ਇਹਨਾਂ ਦੇ ਵੀ ਨੇ ਬਈ ਰਿੰਗਾਂ ਇੱਥੇ ਗਿਰ ਨਸਲ ਦੀਆਂ। ਤੇ ਇਹਨਾਂ ਦੇ ਵੀ ਆਪਾਂ ਵੀ ਸਾਰੇ ਨਾ ਰਿੰਗਾਂ ਦੇ ਵਿੱਚ ਜਿਹੜੇ ਮੁਕਾਬਲੇ ਨੇ ਉਹਨਾਂ ਦੀਆਂ ਪੋਜੀਸ਼ਨਾਂ ਦਿਖਾਵਾਂਗੇ ਤੁਹਾਨੂੰ। ਤੇ ਗਿਰ ਇੱਧਰੋਂ ਨੇੜੇ ਆ ਕੇ ਦਿਖਾਉਣਾ ਮੈਂ। ਇਹਦਾ ਫੇਸ ਦੇਖੋ ਬਈ ਕਿੰਨਾ ਸੋਹਣਾ ਨਾ। ਇਹ ਥੋੜ੍ਹੀਆਂ ਅਗਰੈਸਿਵ ਤਾਂ ਹੁੰਦੀਆਂ ਨੇਗੀਆਂ। ਸਾਹੀਵਾਲ ਹੋਈ, ਗਿਰ ਹੋਈ, ਇੱਕ ਦੇਸੀ ਗਾਂ ਹੋਈ। ਇਹ ਬੱਸੀਆਂ ਆ ਗਈਆਂ ਬਈ, ਇਹਨਾਂ ਦਾ ਮੁਕਾਬਲਾ ਹੋਊ ਇਹ ਤੋਂ ਬਾਅਦ। ਐਚ ਐਫ ਨੀਲੀ ਰਾਵੀ ਥੋੜ੍ਹੀਆਂ ਘੱਟ ਨੇਗੀਆਂ, ਤੇ ਜਰਸੀ ਵੀ ਹੈਗੀਆਂ ਨੇ, ਪਰ ਉਹ ਹਜੇ ਟੈਂਟਾਂ ਦੇ ਵਿੱਚ ਨੇ, ਉਹ ਹਜੇ ਬਾਹਰੇ ਕੱਢੀਆਂ ਨਹੀਂ ਹੈਗੀਆਂ ਇਹਨਾਂ ਨੇ। ਤੇ ਜਦੋਂ ਉਹ ਕੱਢੀਆਂ ਫਿਰ ਉਹਨਾਂ ਦਾ ਮੁਕਾਬਲਾ ਵੀ ਹੋਊਗਾ। ਤੇ ਇੱਧਰ ਝੋਟਾ ਵੀ ਆਇਆ ਹੋਇਆ ਵੀ ਨੀਲੀ ਰਾਵੀ ਦਾ, ਤੇ ਉਹ ਦਿਖਾਉਣੇ ਆਪਾਂ। ਖਾਸੀ ਭੀੜ ਜੀ ਹੋ ਰਹੀ ਆ ਉਹਦੇ ਆਲੇ ਦੁਆਲੇ, ਦੇਖਦੇ ਹਾਂ ਵੀ ਕਿੰਨੀ ਕੁ ਬਿਊਟੀ 'ਚ ਆ।
ਤੇ ਹੋਰ ਬਈ ਬਸ ਇੱਧਰ ਆਊਟਸਾਈਡ ਆ ਗਈ ਸਾਰੀ। ਤੇ ਉਹ ਉੱਥੇ ਇੱਕ ਜਿੱਤੀਆਂ ਹੋਈਆਂ ਖੜੀਆਂ ਨੇਗੀਆਂ, ਮਤਲਬ ਜਰਸੀ ਦੀ ਰਿੰਗ ਹੋ ਗਈ ਬਈ। ਤੇ ਆਪਾਂ ਥੋੜਾ ਜਿਹਾ ਲੇਟ ਪਹੁੰਚਾਂਗੇ ਤੇ ਹੁਣ ਤਾਂ ਦੋ ਦੇ ਕਰੀਬ ਹੋ ਗਿਆ ਟਾਈਮ, ਦੋ ਢਾਈ ਦੇ। ਤੇ ਇੱਕ ਝੋਟਾ ਆਹ ਸਾਈਡ ਖੜਾ ਹੈਗਾ, ਇਹ ਵੀ ਤੁਹਾਨੂੰ ਦਿਖਾਵਾਂਗੇ। ਤੇ ਕਿਹੜਾ ਇੱਧਰ ਮਤਲਬ ਜਿੱਤੀਆਂ ਹੋਈਆਂ ਖੜੀਆਂ ਨੇਗੀਆਂ ਜਰਸੀ, ਛੋਟੀਆਂ ਬੱਸੀਆਂ ਦਾ ਮੁਕਾਬਲਾ ਸੀਗਾ। ਐਚ ਐਫ ਬੈਠੀ ਆ। ਤੇ ਆਹ ਦੇਖੋ ਬਈ ਫਸਟ ਪਹਿਲੇ ਨੰਬਰ ਵਾਲੀ ਜਰਸੀ, ਕੁਆਲਿਟੀ ਚੈੱਕ ਕਰੋ ਬਈ ਬੱਸੀ ਦੀ।
ये मार वाला नहीं लाला टोकरी है वो बचवा रही है नहीं।
ਫੇਸ ਚੈੱਕ ਕਰੋ ਬਈ ਜਰਸੀ ਦਾ। ਤੇ ਐਚ ਐਫ ਬੱਸੀ ਆ ਗਈ, ਇਹਨਾਂ ਦਾ ਮੁਕਾਬਲਾ ਤਾਂ ਮੈਨੂੰ ਲੱਗਦਾ ਹਜੇ ਰਹਿੰਦਾ ਹੈਗਾ। ਤੇ ਇੱਕ ਆ ਗਈ ਬਈ ਬਲੈਕ, ਵੀਰਾਂ ਦੀਆਂ ਦੋ ਬੱਸੀਆਂ ਜਿੱਤ ਗਈਆਂ ਇਹਨਾਂ ਦੀਆਂ। ਦੇਖੀ ਕਿਹੜੀ ਪੋਜੀਸ਼ਨ ਆ ਇਹ? ਦੂਜੀ ਆ ਇਹ। ਤੇ ਆਹ ਫਸਟ ਆ ਬਈ। ਤੇ ਆਹ ਮੂਹਰਾ ਝੋਟੀ ਆ ਗਈ। ਤੇ ਇਹਨਾਂ ਦੇ ਮੁਕਾਬਲੇ ਵੀ ਹਜੇ ਇਹਨਾਂ ਦੇ ਰਿੰਗਾਂ ਵੀ ਸ਼ੁਰੂ ਹੋਣਗੀਆਂ। ਤੇ ਆਹ ਬੱਕਰਿਆਂ ਦੀਆਂ ਕੱਲ੍ਹ ਸੀਗੀਆਂ ਬਈ। ਤੇ ਬਾਕੀ ਇੱਧਰੋਂ ਆਪਾਂ ਹੁਣ ਬਾਹਰ ਵਾਲੀ ਸਾਈਡ ਆ ਗਏ। ਤੇ ਹੁਣ ਉਹਨਾਂ ਦੀ ਰਿੰਗ ਦਿਖਾਵਾਂਗੇ ਵੀ ਹੁਣ ਐਚ ਐਫ ਦੀ ਰਿੰਗ ਹੋਊ ਇਹ ਤੋਂ ਬਾਅਦ ਬੱਸੀਆਂ ਦੀ। ਤੇ ਸਾਹੀਵਾਲ ਤੇ ਗਿਰਦੀ ਚੱਲੀ ਜਾਂਦੀ ਆ, ਉਹਨਾਂ ਦੇ ਰਿਜ਼ਲਟ ਵੀ ਪਾ ਦਾਂਗੇ। ਤੇ ਆਹ ਕਿਸਾਨ ਮੇਲੇ ਵਾਲਾ ਬਈ ਉਹ ਆ ਗਿਆ ਇੱਧਰ ਸਟੇਜ। ਤੇ ਆਪਣੀਆਂ ਜਿਹੜੀਆਂ ਇਹਦੇ ਡੈਰੀ ਦੇ ਪ੍ਰੋਗਰਾਮ ਦਾ ਉਹ ਇੱਧਰ ਆ ਗਿਆ ਬਈ। ਤੇ ਹੁਣ ਬਈ ਬਲੌਗ ਦਾ ਤਾਂ ਇੱਥੇ ਆਪਾਂ ਐਂਡ ਕਰਦੇ ਹਾਂ। ਤੇ ਜਿਹੜੀਆਂ ਵੀ ਪੋਜੀਸ਼ਨਾਂ ਵਗੈਰਾ ਆਉਣਗੀਆਂ ਹਨਾ, ਕਿਹੜਾ ਤੁਹਾਨੂੰ ਮੇਲਾ ਸਾਰਾ ਘੁਮਾਤਾ ਆਪਾਂ ਨੇ, ਜਿਹੜੀਆਂ ਵੀ ਪੋਜੀਸ਼ਨਾਂ ਆਉਣਗੀਆਂ ਉਹ ਪੋਜੀਸ਼ਨ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪਾਈ ਜਾਵਾਂਗੇ, ਜਿਵੇਂ ਸਾਹੀਵਾਲ ਦੀਆਂ ਪਾਤੀਆਂ ਤੇ ਹੋਰ ਸਾਰੀਆਂ ਪਾਤੀਆਂ, ਤੇ ਉਹ ਅਗਲੀ ਵੀਡੀਓ ਦੇ ਵਿੱਚ ਪਾ ਦਾਂਗੇ ਆਪਾਂ। ਚੈਨਲ ਸਬਸਕ੍ਰਾਈਬ ਤੇ ਫੇਸਬੁੱਕ ਤੇ ਫੋਲੋ ਕਰ ਲਿਓ। ਧੰਨਵਾਦ ਜੀ।
ਸਟੇਟਮੈਂਟ ਦਿੱਤਾ।